ਦਾ ਇਸ਼ਾਰਾ ਕੀ ਹੋ ਬਲੇ ਨਾ ਤੇ ਜਮਨਤ ਅੰਮ੍ਰਿਤ ਕਿਦੋਂ ਸੇਕ ਸਕਦਾ ਸੀ ਨਾ ਬੜਾ ਸਰਕਾਰ ਇਸ ਨੂੰ ਜੋੜ ਕਰ ਦੇ ਸਕਦਾ ਸੀ ਜੇਕਰ ਮਾਵਾ ਜਦੋਂ ਮਾਵਾ ਦੇ ਪੁੱਤ ਅੰਮ੍ਰਿਤ ਸ਼ਾਹ ਕੇ ਉਹਦੇ ਸੀ ਤੇ ਮਾਤਾ ਪਿਤਾ ਆਪਣੀ ਜਾਨ ਬਚਾਉਣ ਵਾਸਤੇ ਉਹਦੇ ਘਰੋਂ ਘੜ ਲਿਆ ਕਰਦੇ ਸੀ ਵੀ ਜਾਨ ਸ਼ਿੰਗਣਾ ਛੱਡ ਦੇ ਤੇ ਜਾਨ ਸਾਡੇ ਘਰੋਂ ਨਿਕਲ ਜਾ ਸਰਕਾਰਾਂ ਦੇ ਸਾਨੂੰ ਬੜਾ ਨਾਨਕ ਦੇਵ ਜੀ ਮਹਾਰਾਜ ਧੰਨ ਧੰਨ ਸ੍ਰੀ ਗੁਰ ਹਰਿ ਰਾਏ ਸਾਹਿਬ ਜੀ ਮਹਾਰਾਜ ਧੰਨ ਧੰਨ ਸ੍ਰੀ ਗੁਰ ਦਾਨਤ ਸਾਹਿਬ ਜੀ ਮਹਾਰਾਜ ਆਪ ਜੀ ਦੀ ਬਣ ਬਾਣੀ ਦਾ ਪ੍ਰਮਾਣ ਆੜ ਭਾਉ ਮੈਂ ਜੋਰ ਕਰ ਬਚਨ ਕਹਾ ਆਪ ਕਰੋ ਸਮਾਏ ਅਮਰ ਨਬੀਆ ਸਤ ਗੁਰ ਦੀਆ ਅਵਰ ਨਾ ਜਾਣਾ ਦੁਆਤੀਆ ਤਾਂ ਸਤ ਜੀਰ ਧਿਆਨ ਸਰ ਗੁਰ ਧਾਨ ਧਾਨ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਆਪ ਜੀ ਦੇ ਆਪ ਜੀ ਦੇ ਖਾਸ ਸਰਬਤ ਦੇ ਸਾਜਣੇ ਬਹੁਤ ਸਵਾਗਤ ਹੈ ਪਰਜ ਦੇਸ ਸਰਬੱਤ ਦਾ ਸਾਥ ਸੰਗਤ ਆਪ ਜੀ ਦੇ ਦਰ ਤੇ ਬੜੇ ਸ਼ਰਧਾ ਭਾਵਨਾ ਨਾਲ ਮਨਾ ਰਹੀ ਆ ਸਤਿਗੁਰੂ ਜੀ ਸਰਬੱਤ ਦਾ ਸਾਥ ਸੰਗਤ ਆਪ ਜੀ ਦੇ ਦਰ ਤੇ ਹਾਜ਼ਰੀ ਭਰ ਰਹੀ ਆ ਹਨ ਆਪ ਜੀ ਦੀ ਆਗਿਆ ਕੰਮਾ ਮਕਸਦ ਸਦਕਾ ਆਪ ਜੀ ਦੇ ਦਰ ਤੇ ਸਰਬੱਤ ਸੰਗਤ ਦੇ ਅਗਲੇ ਵਾਰ ਤੇ ਸ੍ਰੀ ਸਾਜ ਪਾਤ ਜੀ ਨੇ ਬਣੇ ਜਾਤ ਪਰੰਪਰਾ ਤੋਂ ਹੋਏ ਸਮਾ ਆਪ ਜੀ ਦੀ ਕਿਰਪਾ ਕੀਤੀ ਆਰ ਤੋਂ ਮਤ ਮਹਤੂਸ ਪੂਰਨ ਸਾਹਿਬ ਸਤਜੋ ਜੀ ਭੋਰ ਪਵਾਏ ਆਜ ਜਿਹੜੀਆਂ ਆਪ ਜੀ ਦਾ ਮਕਸਦ ਸਤਕਾ ਆਪ ਜੀ ਅਰਦਾਸ ਤੇ ਅਮਰ ਜਿਹੇ ਤੋਰ ਤੇ ਨਵਾਗ ਸੱਚੇ ਹੋਏ ਤੁਹਾਨੂੰ ਅੰਦਰ ਮਿਤਨੇ ਅੰਮਿ ਜਾਣ ਦੇ ਜਾਪ ਹੋਏ ਸ੍ਰੀ ਸੁਖਨੀ ਸਾਹਿਬ ਜੀ ਦੀ ਬਾਣੀ ਦੇ ਜਾਪ ਹੋਏ ਵਿਲਾਹ ਅੰਮਿ ਜਾਣ ਦੇ ਕਿਰਤ ਹੋਏ ਕਥਾ ਵਿਚਾਰਾਂ ਨੂੰ ਆਪ ਕਵੇਸੇ ਜਥੇ ਨੇ ਆਪ ਜੀ ਦਾ ਜਹਾਸ ਸਰਬਾਤ ਸਤਜੋ ਜੀ ਨੂੰ ਜਾਣ ਕਰਵਾਇਆ ਸ੍ਰੀ ਅਰਜਨ ਸਿੰਘ ਸਾਹਿਬ ਜੀ ਕੀ ਾਨਾਸ ਬਹੁਤ ਬਵਾਪਨੀ ਆਪ ਤੁਹਾਨੂੰ ਦਰ ਕਰਦੇ ਸ੍ਰੀ ਦਵਾਰ ਬੀਬੀ ਝੱਲਾਂ ਜੀ ਦੇ ਤੌਰ ਤੇ ਨੇ ਸ੍ਰੀ ਸੁਖਨੀ ਸਾਹਿਬ ਜੀ ਬਾਣੀ ਦੇ ਨਾਲ ਆਏ ਸਭ ਲੋਕੀ ਮਿਹਰਾ ਕਰਦੀਆਂ ਬੜੇ ਸੁਨੇ ਬਾਣੀ ਦਾ ਫਲ ਭਾਵ ਗੁਰੂ ਪਰਿਵਾਰ ਨੂੰ ਸਰਬਾਤ ਸਤ ਸੰਤਨ ਵੱਕ ਸੁਸ਼ਕਰਾਨਾ ਸਤ ਜੀ ਰਾਗ ਤਾਰਨੀਆਂ ਸਰਬਾਤ ਸਤ ਸੰਤਨ ਨੂੰ ਚੜ੍ਹਦੀ ਕਲਾ ਵਿੱਚ ਰੱਖਣਾ ਜਿੰਨਾ ਜਿੰਨਾ ਤਰੀਆਂ ਵਰਨੋ ਆਪ ਜੀ ਵਰਤੇ ਸੇਵਾ ਆਈ ਸਤਿਗੁਰੂ ਜੀ ਲੰਗਰਾਂ ਵਾਸਤੇ ਬਰਾਹਮਣਾਂ ਵਾਂਗੂ ਆ ਕੇ ਸੇਵਾ ਆਈ ਆ ਕੇ ਦਰ ਕਰਦੇ ਫਿਰੇ ਦੁਆਰ ਸਰਦਾਰ ਦਰਬਾਰ ਸਭੀ ਤੇ ਲੋਕ ਸਰਿੰਦਰ ਸਿੰਘ ਜੀ ਵਰਨੋਂ ਨਿਸਾਨ ਸੰਬੰਧਿਤ ਉਹਲਾ ਸਾਡੀ ਸੇਵਾ ਕੀਤੀ ਸਤਿਗੁਰੂ ਜੀ ਕਿਰਪਾ ਕਰਨੀ ਸਰਦਾਰ ਅਮਰ ਸਿੰਘ ਜੀ ਸਰਦਾਰ ਜਮਕਾਰ ਸਿੰਘ ਜੀ ਸਾਹਿਬਾ ਦੇ ਬਹੁਤ ਕੋਈ ਸਮਝੋ ਜੀ ਇਹਨਾ ਕਰਨੀਆਂ ਸਰਦਾਰ ਅਤੇ ਆਤਮਾ ਜੀ ਪੰਦਰ

ਸਰਦਾਰ ਪ੍ਰੇਮ ਸਿੰਘ ਜੀ ਸਰਦਾਰ ਰੋਹਰ ਸਿੰਘ ਜੀ ਨਾਗੀ ਅਭਿਨੰਦਨ ਸਿੰਘ ਜੀ ਸਰਦਾਰ ਮੁਤਾਬ ਸਿੰਘ ਜੀ ਸਰਦਾਰ ਤਵਾਰ ਜੀ ਸਰਦਾਰ ਜੇਸੂਤ ਜੀ ਵੀਰਮਾ ਸਰਦਾਰ ਸੁਖਦੇਵ ਸਿੰਘ ਜੀ ਸਰਦਾਰ ਅਵਧਾਰ ਸਿੰਘ ਸਰਦਾਰ ਕਬੀਰ ਸਿੰਘ ਜੀ ਸਰਦਾਰ ਗੁਰੇਵ ਸਿੰਘ ਸਰਦਾਰ ਪਰਮਵੀਰ ਸਿੰਘ ਸਰਦਾਰ ਰਣਜੀਤ ਸਿੰਘ ਜੀ ਸਰਦਾਰ ਬਰਾਵਦੀ ਸਿੰਘ ਜੀ ਅਤੇ ਸਰਬਾਤ ਸੰਗਤਿਯੋ ਦਾਸ ਮਿਲ ਕੇ ਕਰਨੀ ਸਤਿਗੁਰੂ ਸਰਬਾਤ ਸਤ ਸੰਗਤ ਨੂੰ ਆਪਨਾ ਦਰ ਅੰਦਰੋਂ ਸਿੱਖੇ ਸਿਧ ਘਰੋਸਾ ਨਾਮਧਾਨ ਵਾਖਸ਼ਨਾ ਹੋਪ ਭਾਵਨਾ ਪੂਰੀਆਂ ਕਰਨੀਆਂ ਵਿਹਾਰ ਕਰਨੀ ਸਤਿਗੁਰੂ ਦੀ ਆਗਿਆ ਅਕਾਤ ਸੋ ਸਤੰਕ ਜੋ ਸੋਖ ਤਾ ਮਹਿਨਾ ਚੜਿਆ ਇਸ ਦੇ ਸਭਾ ਸਤ ਸੰਗਤ ਅਮਹਿਨਾ ਸੋਖ ਸੁਭਾ ਨਿਲਾਉਣਾ ਕਮਾਈਆਂ ਦੇ ਵਰਤ ਤਾ ਪੌੜੀਆਂ ਭੰਡਾਰੇ ਪਰ ਹੋਰ ਦਾਦਰਾਸ ਕਰਨੇ ਸਤਿਵਿਦੀ ਆਪ ਜੀ ਦੇ ਹਜ਼ੂਰ ਪੰਜ ਅਖੜਾ ਬਸਾ ਦੀ ਜਹਾਜ਼ਰ ਹੈ ਲੰਗਰ ਹਾਜ਼ਰ ਹੈ ਤਰ ਪਰਵਾਰ ਹੋਵੇ ਪਰਵਾਰ ਪਾਇ ਲੰਗਰ ਪ੍ਰਸ਼ਾਦ ਸਭਾ ਸਤ ਸੰਗਤ ਵਿੱਚ ਵਰਤਾਉ ਦੀ ਆਗਿਆ ਬਖਸ਼ੋ ਜੋ ਵੀ ਸਰਬਤ ਦਾ ਸਾਧ ਸੰਗਤ ਨੇ ਆਪ ਜੀ ਹਾਜ਼ਰ ਹੋ ਕੇ ਦਾ ਸਬਦ ਦਾ ਦਰ ਤੇ ਪਰਮਾਨੰ ਕਹਿਣਾ ਮੇਸਾ ਬਰਦੇਸਾਂ ਵਿੱਚ ਅੰਗ ਸੰਗ ਸਹਾਇ ਹੋਣਾ ਹੁਕਮਨਾਮਾ ਬਖਸ਼ੋ ਹੁਕਮਨਾਮੇ ਜਿਹ ਅਰੰਕ ਸ੍ਰੀ ਸਾਈਂ ਪਾਠ ਦੇ ਕਾਜ ਜਗ ਰੰਭ ਕਰਨ ਦੀ ਆਗਿਆ ਬਖਸ਼ ਕਰੋ ਸੋ ਹੋਵੇ ਨਾਮ ਜਪੀ ਆਵੇ ਸਿੱਖ ਪੜਦੇ ਸੁਣਦੇ ਸਰਬਤ ਗੁਨਾਹ ਹੋਏ ਬਖ ਬੋਣ ਨਾਲ ਨਾਮ ਚੜ੍ਹਦੀ ਕਲਾ ਦੇ ਭਾਵੇਂ